ਆਹ ਦੇਖੋ ਸਾਡੇ ਫਤਿਹ ਸਿੰਘ ਦੇ ਕੰਮ, ਇੰਨੀ ਬਿਜ਼ੀ ਲਾਈਫ ਵੀ ਚੱਪਲ ਲਾਹੁਣ ਦਾ ਟਾਈਮ ਨਹੀਂ ਲੱਗਦਾ ਵਿਚਾਰੇ ਨੂੰ, ਜਿੱਥੇ ਟਾਈਮ ਮਿਲਦਾ ਉੱਥੇ ਲਾਹ ਕੇ ਸੁੱਟ ਜਾਂਦਾ। ਤੇ ਦੇਖ ਲਓ ਕਿੱਥੇ ਲਾਹ ਕੇ ਗਿਆ ਚੱਪਲ। ਐਦਾਂ ਹੀ ਵਿਹੜੇ 'ਚ ਖੇਡਦਾ ਖੇਡਦੇ ਨੂੰ ਕੋਈ ਕੰਮ ਯਾਦ ਆ ਗਿਆ ਹੋਣਾ ਵਿਚਾਰੇ ਨੂੰ, ਵੀ ਕਬੀਲਦਾਰੀਆਂ ਬਹੁਤ ਨੇ ਛੋਟੀ ਉਮਰ 'ਚ ਉਹਦੇ ਗਲ 'ਚ, ਤੇ ਇੱਥੇ ਹੀ ਚੱਪਲ ਲਾਹ ਗਿਆ। ਦੇਖੋ ਕਿੱਥੇ ਚੱਪਲ ਪਈ ਆ, ਸਿੱਧੀ ਵੀ ਨਹੀਂ ਹੈਗੀ ਇਹ। ਹੁਣ ਤੁਸੀਂ ਕਹੋਗੇ ਐਡੀ ਕਿੱਡੀ ਕਿੱਥੇ ਪਈ, ਇੱਥੇ ਪਈ ਚੱਪਲ, ਦੇਖ ਲਓ, ਦਿਖ ਵੀ ਨਹੀਂ ਰਹੀ ਚੱਪਲ ਕਿਤੇ।
ਤੇ ਲਓ ਜੀ, ਆਪਾਂ ਆ ਗਏ ਸੁਨਾਮੋਂ ਵਾਪਸ। ਥੋੜ੍ਹੇ ਜਿਹੇ ਕੰਮ ਸੀਗੇ, ਉਹ ਕੀਤੇ ਨੇ। ਤੇ ਇੱਧਰ ਪਰਨੀਤ ਤੇ ਫਤਿਹ ਬੈਠ ਗਏ ਗੱਡੀ 'ਚ, ਕਿਉਂਕਿ ਇਹਨਾਂ ਨੂੰ ਹੋਰ ਕੋਈ ਖੇਡਣ ਨੂੰ ਕੋਈ ਚੀਜ਼ ਹੈ ਨਹੀਂ। ਤੇ ਆਹ ਦੇਖੋ ਦੋਨਾਂ ਦੇ ਕੰਮ। ਪਹਿਲਾਂ ਇਹ ਮੋਬਾਈਲ ਨਾਲ ਖੇਡ ਕੇ ਹਟੇ ਨੇ, ਹੁਣ ਇੱਥੇ ਪੰਗੇ ਲੈਣ ਲੱਗ ਗਏ ਨਾ। ਤੁਹਾਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਨਾ।
ਹੂੰ?
ਨਾ।
ਕਿਉਂ?
ਹੋਰ ਕਰੀਏ ਵੀ ਕੀ?
ਕਰੀਏ ਵੀ ਕੀ? ਪੜ੍ਹਾਈ ਕਰ ਲਓ। ਹੈਂ?
ਛੁੱਟੀ ਹੈ ਕੱਲ੍ਹ।
ਛੁੱਟੀ ਹੈ? ਕਾਹਦੀ ਛੁੱਟੀ ਹੈ ਕੱਲ੍ਹ ਨੂੰ?
ਗੁਰਪੁਰਬ ਦੀ।
ਗੁਰਪੁਰਬ ਦੀ।
ਗੇਅਰ ਪਾ ਦੇ ਇੱਕ ਦੂਜਾ ਚੀਜ਼।
ਹੋਰ, ਹੋਰ।
ਤੇ ਆਪਾਂ ਇੱਕ ਵਾਰੀ ਸੁਨਾਮੋਂ ਆ ਗਏ ਹਾਂ ਤੇ ਇੱਕ ਵਾਰੀ ਹੋਰ ਜਾਣਾ ਸੁਨਾਮ। ਸਾਨੂੰ ਕੰਮ ਹੀ ਇੰਨੇ ਨੇ। ਪਹਿਲਾਂ ਤਾਂ ਮੈਂ ਆਪਣੇ ਕੰਮ ਕੀਤੇ ਨੇ ਤੇ ਹੁਣ ਅਮਨ ਦੇ ਕੰਮ ਨੇ ਜਿਹੜੇ ਉਹ ਕਰਾਉਣੇ ਨੇ ਨਾਲ ਜਾ ਕੇ। ਤੇ ਇੱਧਰ ਅਮਨ ਫਟਾਫਟ ਤਿਆਰ ਹੋ ਰਹੀ ਹੈ ਆਪਣੇ ਜਿਹੜੇ ਕੰਮ ਨੇ ਉਹਨੂੰ।
ਓਹੋ, ਕਿਤੇ ਵਲੌਗਰ ਤੇ ਵਲੌਗਰ, ਵਲੌਗਰ ਤੇ ਵਲੌਗਰ, ਕਿਤੇ ਇੱਧਰ ਵੇਖਾਂ, ਇੱਧਰ ਵੇਖਾਂ। ਨਹੀਂ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਵਲੌਗਰ ਵੇਖਦੇ ਨੇ।
ਤੇ ਟਾਈਮ ਹੋ ਰਿਹਾ, ਲੇਟ ਹੋ ਜਾਵਾਂਗੇ ਆਪਾਂ। 5 ਵੱਜ ਗਏ ਨੇ, 6 ਵਜੇ ਉਹ ਬਾਈ ਨੇ ਚਲੇ ਜਾਣਾ। ਜਿਹਨੂੰ ਮਲੇਰਕੋਟਲੇ ਕੱਪੜੇ ਬਣਾਉਣੇ ਨੇ।
ਸਿਰ ਇੰਨਾ ਪੱਟ ਹੁੰਦਾ ਨਾ ਜਿੰਨਾ ਵੀ ਜ਼ਿਆਦੇ, ਸਮਝ ਨਹੀਂ ਆਉਂਦੀ ਵੀ ਕੀ ਕੰਮ ਦੇਣਾ ਏ। ਇਹਦੀ ਕੁੜਤੀ ਨਹੀਂ ਲੱਭਣ ਦੀ ਹੁਣ ਆਹ ਸ਼ਰਟ ਦੀ।
ਚਲੋ ਜੀ, ਚਲ ਰਹਿਣ ਦੇ, ਕੋਈ ਨਹੀਂ, ਕੱਲੇ ਘੱਗਰਾ ਭੇਜ ਦੇ।
ਹੋਰ ਇਹ ਕੁੜਤੀ ਹੈਗੀ ਕੱਲ੍ਹ ਕਿ ਨਹੀਂ ਹੈਗੀ?
ਕਿਹਦੀ ਕੁੜਤੀ?
ਆਪਾਂ ਕਿਹੜਾ ਚੈੱਕ ਕੀਤਾ ਮਰਨੇ ਨੇ, ਭਾਵੇਂ ਕੱਲਾ ਲਹਿੰਗਾ ਹੀ ਭੇਜਤਾ ਹੋਵੇ ਕੱਲਾ।
ਪਤਾ ਕਰ ਲਓ ਨਾ, ਪਤਾ ਕਰ ਲਓ ਉਹਨੂੰ ਫੋਨ ਕਰਕੇ, ਭਾਈ ਇੱਕ ਚੀਜ਼ ਆਈ ਹੈ। ਬਾਕੀ ਉਹਨੇ ਰੱਖ ਕੇ ਤਾਂ ਕੀ ਕਰਨੀ ਕੁੜਤੀ?
ਅੱਛਾ, ਨਹੀਂ, ਉਹਨੇ ਤਾਂ ਕੁੜਤੀ ਕੀ ਕਰਨੀ ਹੈ?
ਨਹੀਂ, ਕੱਪੜੇ
ਕਿਤੇ ਭੁਲੇਖੇ ਨਾ ਭੇਜਿਆ ਹੋਵੇ ਵੀ ਇਹ ਦੋ ਪੀਸ ਨੇ, ਵੀ ਕਿਤੇ ਇੱਕ ਕੁੜਤੀ ਦਾ ਤੇ ਇੱਕ ਘੱਗਰੇ ਦਾ।
ਨਹੀਂ, ਦੁਪੱਟਾ ਭੇਜਿਆ ਹੋਵੇ ਨਾਲ। ਆਹ
ਹੈਂ? ਅੱਛਾ, ਇਹ ਦੁਪੱਟਾ।
ਅਮਨ ਨੇ ਸਾਰਾ ਟਾਈਮ ਐਂ ਖਰਾਬ ਕਰ ਦੇਣਾ ਅੱਜ। ਮੈਨੂੰ ਲੱਗਦਾ ਜਾਣਾ ਹੈ ਨਹੀਂ, ਕੈਂਸਲ ਲੱਗਦਾ।
ਕੋਈ ਨਹੀਂ, ਤੁਸੀਂ ਚਾਹ ਵੀ ਪੀਣੀ ਹੈ ਜੇ।
ਚਾਹ ਪੀ ਲਾਂਗੇ, ਬਟ ਮੈਨੂੰ ਅਮਨ ਦੇ ਜਿਹੜੇ ਹਾਲਾਤ ਤੋਂ ਲੱਗ ਨਹੀਂ ਰਿਹਾ ਵੀ ਅਮਨ ਜਾਊਗੀ।
ਹਾਲਾਤ ਨੇ।
ਬਦਲ ਕੱਪੜੇ ਤੇ ਤੂੰ ਫਿਰ ਜਾ ਨਾ।
ਤੇ ਤੁਹਾਨੂੰ ਅੱਜ ਮੈਂ ਆਪਣੇ ਪਿੰਡ ਦਾ ਤੇ ਪੰਜਾਬ ਦਾ ਵੈਦਰ ਦਿਖਾਉਣਾ ਕਿਹੋ ਜਿਹਾ ਹੋ ਰਿਹਾ। ਤੇ ਮੌਸਮ ਬੜਾ ਔਸਮ ਹੋ ਰਿਹਾ, ਕਿਤੇ ਮੀਂਹ ਪੈ ਗਿਆ। ਸੰਗਰੂਰ ਕਿਤੇ ਕਿਤੇ ਮੀਂਹ ਪੈ ਰਿਹਾ ਸੀਗਾ ਤੇ ਸੁਨਾਮ ਵੀ ਕਿਤੇ ਕਿਤੇ ਮੀਂਹ ਪੈ ਰਿਹਾ ਸੀ, ਬਟ ਛਾਜਲੇ 'ਚ ਮੀਂਹ ਨਹੀਂ ਪੈ ਰਿਹਾ। ਤੇ ਬਥੇਰੀਆਂ ਅਰਦਾਸਾਂ ਵੀ ਕੀਤੀਆਂ ਨਾ, ਤੇ ਫਿਰ ਵੀ ਨਹੀਂ ਮੀਂਹ ਪਿਆ ਹੈਗਾ। ਤੇ ਬਾਕੀ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ।
ਤੇ ਇੱਕ ਚੀਜ਼ ਦੱਸਣਾ ਚਾਹੂੰਗਾ।
ਦੇਖੋ ਵੈਦਰ। ਜੀਰੀਆਂ, ਹਰਾ ਭਰਾ ਪੰਜਾਬ, ਜੀਰੀਆਂ ਲੱਗੀਆਂ ਹੋਈਆਂ ਨੇ।
ਤੇ ਹਰਾ ਭਰਾ ਹੀ ਰਹਿਣਾ ਇਹ। हाँ जी पुनीत, बोलो, कुछ बोल रहे थे आप।
ਸਾਬੀ ਭੂਆ ਨੂੰ ਇੰਨੇ ਮੈਸੇਜ ਕੀਤੇ ਨਾ।
ਅੱਛਾ।
ਹੈਲੋ ਨਾ, ਅੱਗੋਂ ਇੱਕ ਵੀ ਰਿਪਲਾਈ ਨਹੀਂ ਆ ਰਿਹਾ ਹੈਗਾ।
ਕੋਈ ਜਵਾਬ
ਬਸ ਸੀਨ ਕਰਕੇ ਛੱਡ ਰਹੇ ਨੇ।
ਤੇ ਇਹ ਕੀ ਮਤਲਬ ਸਮਝੀਏ ਆਪਾਂ ਇਸ ਚੀਜ਼ ਦਾ?
ਆ ਗਏ।
ਉਹ ਰਿਪਲਾਈ ਨਹੀਂ ਕਰ ਰਹੇ।
ਆ ਗਏ ਹੋਣੇ ਨਾ।
ਹੈਂ?
ਉਰੇ ਕਿਤੇ ਹੋਣੇ ਬਸ, ਉਰੇ ਕਿਤੇ।
ਅੱਛਾ।
ਦਿੱਲੀ ਦੁੱਲੀ ਹੋਣੇ।
ਠੀਕ ਹੈ, ਠੀਕ ਹੈ। ਤੇ ਫਤਿਹ ਸਿੰਘ, ਤੁਹਾਡਾ ਜੂੜਾ ਕਿੱਧਰ ਨੂੰ ਜਾ ਰਿਹਾ?
ਚਲੋ।
ਹੈਂ?
ਫਤਿਹ, 1, 2।
ਨੋ, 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 ਫਤਿਹ, ਪਰਨੀਤ, ਇਹ ਤਾਂ ਐਵੇਂ ਨਹੀਂ ਚੌੜ ਕਰਨ ਦੇ ਪੁੱਤ।
<laughs>
ਤੇ ਥੋੜ੍ਹਾ ਜਿਹਾ ਵਧੀਆ ਲੱਗ ਰਿਹਾ ਅੱਜ ਨਾ ਮੌਸਮ।
ਦੁਪਹਿਰੇ ਹੋ ਗਿਆ ਸੀ ਉਹੀ ਟੈਂਪਰੇਚਰ ਫੇਰ।
ਅੱਛਾ।
40 ਤੇ ਪਹੁੰਚ ਗਿਆ।
40 ਤਾਂ ਪਹੁੰਚ ਗਏ ਸੀ ਨਾ, ਉੱਥੇ ਸੰਗਰੂਰ ਜਾਂ ਸੁਨਾਮ ਪਰ ਸ਼ਾਇਦ ਮੀਂਹ ਪੈ ਰਿਹਾ ਸੀਗਾ।
ਲੈ।
ਤੇ ਉਹਦੇ ਕਰਕੇ ਗਰਮੈਸ਼ ਹੋ ਜਾਂਦੀ ਹੈ ਪਰਨੀਤ। ਹਾਂ।
ਓ ਬੈਠਣ ਵਾਸਤੇ ਡੱਬਾ।
ਓਏ, ਤੁਸੀਂ ਤਾਂ ਖੇਡ ਬਣਾ ਰੱਖੀ ਹੈ, ਹੈਂ?
ਰੱਖਿਆ। ਤਾਂ ਫਿਰ ਬੰਦ ਤਾਂ ਪਿਆ।
ਕਿੱਥੇ ਬੰਦ ਪਿਆ ਹੈ?
ਬੰਦ ਪਿਆ।
ਉਹਦੀ ਸਫਾਈ
ਖੜੇ ਹੋ ਜਾਓ, ਖੜੇ ਹੋ ਜਾਓ ਤੂੰ। ਪੁੱਤ, ਕਰੰਟ ਚੱਲ ਰਿਹਾ ਇਹ ਚ। ਬਹਿੰਦੇ ਨਹੀਂ ਹੁੰਦੇ ਐਵੇਂ ਉੱਪਰ।
ਬਹਿ ਜਾਂਦੇ।
ਖੜ ਜਾ, ਤੈਨੂੰ ਮੈਂ ਦੱਸਦਾ।
ਆ ਜਾਓ।
ਆ ਜਾਓ ਫਿਰ।
ਖੜ। ਐ ਨਾ ਭੱਜਿਆ ਕਰ ਤੂੰ ਐਵੇਂ।
हमारी मर्जी, हम जो करें, आपको क्या मतलब है?
ਐ ਕਿਉਂ, ਮਤਲਬ ਕਿਉਂ ਨਹੀਂ?
आपके चीज उठा के ओ जीरी में मारेंगे।
अच्छा, आपको कहाँ मारेंगे फिर? आपको कहाँ मारेंगे?
नाली।
नाली में।
ਪਤਾ ਪੁੱਤ, ਐਵੇਂ ਭੱਜਣਾ ਭੁੱਜਣਾ ਨਹੀਂਗਾ, ਭੱਜਣਾ ਨਹੀਂਗਾ।
ਯਾਰ, ਓ ਫਤਿਹ, ਭਈਆ ਤੂੰ ਆ ਜਾ।
ਬੱਦਲ ਗਰਜ ਰਹੇ हैं, ਬੱਦਲ ਗਰਜ ਰਹੇ हैं।
ਗਰਜ ਰਹੇ।
ਗਲ ਗਏ। ਚਲੋ ਜੀ, 1 ਵੱਜ ਗਿਆ ਤੇ ਅਮਨ ਲੱਗ ਰਹੀ ਅੱਜ ਕੋਰੀਅਰ ਪੈਕ ਕਰਨ ਵਾਸਤੇ, ਕਿਉਂਕਿ ਸਵੇਰੇ ਕੋਰੀਅਰ ਜਾਣੇ ਨੇ। ਤਾਂ ਇੱਧਰ ਦੇਖੋ, ਅਮਨ ਲੱਗੀ ਹੋਈ ਪੂਰੇ ਕੋਰੀਅਰ, ਕੱਪੜੇ ਕੱਪੜੇ ਕਰ ਰੱਖੇ ਨੇ ਅਮਨ ਨੇ। ਰਾਤ ਦੇ 1 ਵੱਜ ਰਹੇ, ਮੈਨੂੰ ਵੀ ਨੀਂਦ ਨਹੀਂ ਆਈ ਕਿਉਂਕਿ ਅਮਨ ਨਹੀਂ ਸੁੱਤੀ ਹੈਗੀ, ਮੈਨੂੰ ਟੈਨਸ਼ਨ ਹੋ ਗਈ। ਤੇ ਇੱਧਰ ਆ ਜਿਹੜੇ ਕੋਰੀਅਰ ਪੈਕ ਕਰਨੇ ਸੀ, ਉਹ ਅਮਨ ਨੇ ਕਰਤੇ ਨੇ ਤੇ ਇਹਦਾ ਵਜ਼ਨ ਵਗੈਰਾ ਸਾਰਾ ਕੁਝ ਕਰਤਾ ਤੇ ਉੱਧਰ ਵੀ ਕੋਰੀਅਰ ਜਾਣੇ ਨੇ। ਤੇ ਹਾਂਜੀ ਅਮਨ, ਸੌਣਾ ਨਹੀਂ ਅੱਜ? ਸੌਣਾ ਨਹੀਂ? ਚਾਹ ਬਣਾ ਕੇ ਲਿਆਵਾਂ?
ਆਹੋ, ਚਾਹ।
ਅਗਲਾ ਦਿਨ ਚੜ੍ਹ ਗਿਆ।
ਦਿਨ ਚੜ੍ਹ 1 ਵੱਜ ਰਿਹਾ, ਸੱਚੀ ਗੱਲ ਹੈ।
1 ਵੱਜ ਗਿਆ।
ਆਹ ਦੇਖ ਲਓ, ਕਈ ਕਹਿ ਦਿੰਦੇ ਨੇ ਵੀ ਤੁਹਾਡੇ ਸੂਟ ਥੋੜ੍ਹੇ ਜਿਹੇ ਕੋਸਟਲੀ ਹੁੰਦੇ ਆ, ਹਨਾ। ਕੋਸਟਲੀ ਉਹਨਾਂ ਨੂੰ ਲੱਗਦੇ ਆ ਜਿਹੜੇ ਇਸ ਥੱਲੇ ਬਹਿ ਕੇ ਸਿਰਫ ਮੈਸੇਜ ਟਾਈਪ ਕਰਦੇ ਆ, ਕਿ ਨਹੀਂ?
ਜਿਹੜੇ ਮਿਹਨਤ ਕਰਦੇ ਨੇ, ਜਿਨ੍ਹਾਂ ਨੂੰ ਪਤਾ ਕਿ ਮਿਹਨਤ ਕੀ ਹੁੰਦੀ ਏ, ਉਹਨਾਂ ਨੂੰ ਨਾ ਤਾਂ ਸੂਟ ਸਾਡੇ ਕੋਸਟਲੀ ਲੱਗਦੇ ਆ, ਹਨਾ। ਤੇ ਬਾਕੀ ਮੈਂ ਹਮੇਸ਼ਾ ਹੀ ਕੋਸ਼ਿਸ਼ ਕਰਦੀ ਕਿ ਮੈਂ ਹਰੇਕ ਬਜਟ ਦੇ ਸੂਟ ਜਿਹੜੇ ਲੈ ਕੇ ਆਉਂਦੀ ਰਹਿੰਦੀ ਤੁਹਾਡੇ ਸਾਰਿਆਂ ਵਾਸਤੇ ਨਾ, ਕਿਉਂਕਿ ਮੈਨੂੰ ਸਾਰੀਆਂ ਹੀ ਭੈਣਾਂ ਪਿਆਰੀਆਂ ਨੇ। ਮੈਂ ਖੁਦ ਸੋਚਦੀ ਹੁੰਦੀ ਹਾਂ ਕਈ ਵਾਰ ਕਿ ਜੇ ਇੰਨੇ ਦਾ ਸੂਟ ਕੀ ਮੈਂ ਲੈ ਸਕਦੀ ਹਾਂ, ਤਾਂ ਫਿਰ ਮੈਂ ਉਹਦੇ ਹਿਸਾਬ ਨਾਲ ਹੀ ਸੂਟ ਦੇ ਪੇਮੈਂਟ ਦੇ ਹਿਸਾਬ, ਰੇਟ ਦੇ ਹਿਸਾਬ ਨਾਲ ਹੀ ਸੂਟ ਹੁੰਦਾ ਕਿ ਨਹੀਂ, ਕੱਪੜਾ ਹੁੰਦਾ ਏ। ਇਦਾਂ ਨਹੀਂ ਹੈਗਾ ਤੁਹਾਡੇ ਕੋਲ ਰੇਟ ਵੱਧ ਲਿਆ ਤੇ ਕੱਪੜਾ ਤੁਹਾਨੂੰ ਸਸਤੇ ਵਾਲਾ ਦੇ ਦਿੱਤਾ, ਇਦਾਂ ਆਪਾਂ ਕਦੀ ਵੀ ਨਹੀਂ ਕਰਦੇ ਹੈਗੇ। ਤੇ ਉਹ ਵੀ ਬਾਕੀ ਤੁਹਾਨੂੰ ਸਾਡੇ ਪ੍ਰਧਾਨ ਸਾਹਿਬ ਨੇ ਦੱਸਤਾ ਕਿ 1 ਵੱਜ ਚੁੱਕਿਆ ਤੇ ਹਜੇ ਆ ਇੱਕ ਕੋਰੀਅਰ ਰਹਿ ਗਿਆ ਬਸ, ਇਹ ਰਹਿ ਗਿਆ ਆਪਣਾ ਹਰਪਾਲ ਦੀਦੀ ਦਾ ਰਹਿ ਗਿਆ। ਤੇ ਇਹ ਆਪਾਂ ਮਾਰਨਿੰਗ ਇਹਨਾਂ ਦਾ ਬਿੱਲ ਬਣਾਵਾਂਗੇ ਬਸ, ਤਿੰਨ ਚਾਰ ਦਾ ਹੀ ਬਿੱਲ ਬਣਾਇਆ ਗਿਆ ਮੇਰੇ ਕੋਲ। ਮੇਰੀ ਬੱਸ ਹੋ ਗਈ ਹੁਣ, ਸਿਰ ਫਟ ਰਿਹਾ ਮੇਰਾ। ਤੇ ਮੈਂ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ, ਗੱਲ ਨਹੀਂ ਸ਼ੇਅਰ ਕਰਨਾ ਚਾਹੁੰਦੀ, ਸੌਰੀ। ਆਪਣੀ ਇੱਕ ਬੇਟੀ ਹੈ ਜੀ, ਉਹਦਾ ਨਾਮ ਹੈਗਾ, ਇੱਕ ਮਿੰਟ ਮੈਂ ਉਹਦਾ ਨਾਮ ਸੁਣ ਲਾਂ ਪਹਿਲਾਂ। ਤੇ ਆਪਣੇ ਬਹੁਤ ਹੀ ਪਿਆਰੇ ਜੇ ਦੀਦੀ ਨੇ ਤੇ ਉਹ ਆਪਣੇ ਕਾਫੀ ਟਾਈਮ ਤੋਂ ਵੀਡੀਓਜ਼ ਦੇਖਦੇ ਨੇ। ਉਧਰ ਆਪਾਂ ਗਏ ਸੀ ਲੁਧਿਆਣੇ ਤਾਂ ਆਪਾਂ ਜਾਂਦੇ ਉਹਨਾਂ ਨੂੰ ਮਿਲ ਕੇ ਜਾਣਾ ਸੀ, ਹਨਾ। ਤੇ ਗੱਲ ਕਰਕੇ ਮੰਮੀ ਸਾਡੇ ਨਾਲ ਸੀ ਤੇ ਮੰਮੀ ਕਹਿ ਰਹੇ ਸੀ ਮੈਂ ਲੇਟ ਹੋ ਜਾਣਾ, ਮੈਂ ਲੇਟ ਹੋ ਜਾਣਾ, ਤੁਸੀਂ ਕਿਤੇ ਨਾ ਰੁਕੋ। ਤੇ ਆਪਾਂ ਉਹਨਾਂ ਮੰਮੀ ਕਰਕੇ ਅਸੀਂ ਰਸਤੇ 'ਚ ਰੁਕੇ ਨਹੀਂ ਤਾਂ ਆਪਾਂ ਉਹਨਾਂ ਨੂੰ ਪੱਕਾ ਮਿਲ ਕੇ ਜਾਣਾ ਸੀ। ਉਹਨਾਂ ਨੂੰ ਕਿਹਾ ਹੋਇਆ ਸੀਗਾ ਅਸੀਂ ਤੁਹਾਨੂੰ ਮਿਲ ਕੇ ਜਾਵਾਂਗੇ, ਧੂਰੀ ਜਾਣਾ, ਜਿੱਦਣ ਆਪਾਂ ਲੁਧਿਆਣੇ ਗਏ ਸੀ ਧੂਰੀ ਤੋਂ ਉਹਨਾਂ ਨੂੰ ਮਿਲ ਕੇ ਜਾਣਾ ਸੀ।
ਕੋਈ ਗੱਲ ਨਹੀਂ, ਜਿਸ ਵਾਰ ਮਲੇਰਕੋਟਲੇ ਗਏ ਨਾ ਤਾਂ ਪੱਕਾ ਮਿਲ ਕੇ ਆਵਾਂਗੇ।
ਤੇ ਹੁਣ ਚਾਹੇ ਆਪਾਂ ਨੂੰ ਸਪੈਸ਼ਲ ਨਾ ਮਿਲਣ ਜਾਣਾ ਪਵੇ, ਠੀਕ ਹੈ, ਤੇ ਆਪਾਂ ਜਾ ਕੇ ਆਵਾਂਗੇ, ਕਿਉਂਕਿ ਜਦੋਂ ਕੋਈ ਇੰਨਾ ਪਿਆਰ ਕਰਦਾ ਨਾ ਤਾਂ ਉਹਦੇ ਪਿਆਰ ਦੀ ਕਦਰ ਕਰਨੀ ਚਾਹੀਦੀ ਹੈ ਆਪਾਂ ਨੂੰ, ਹਨਾ। ਤੇ ਉਹਨਾਂ ਦੀ ਬੇਟੀ ਹੈਗੀ ਛੋਟੀ ਜੀ, ਬਹੁਤ ਹੀ ਪਿਆਰੀ, ਉਹਦਾ ਨਾਂ ਹੈਗਾ ਅਵਨੀਤ ਕੌਰ ਤੇ 1 ਅਗਸਤ ਨੂੰ ਉਹਦਾ ਹੈਗਾ ਬਰਥਡੇ।
ਸਹੀ ਗੱਲ।
ਤੇ ਤੁਸੀਂ ਸਾਰੇ ਜਾਣੇ ਉਹਨੂੰ ਆਪਣੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿਓ, ਠੀਕ ਹੈ। ਤੇ ਉਹ ਆਪਣਾ ਵਧੀਆ ਜਿਹਾ ਜਿਹੜਾ ਬਰਥਡੇ ਉਹ ਸੈਲੀਬ੍ਰੇਟ ਕਰੇ। ਬੇਟਾ ਆਪਣੇ ਦਿਨ ਨੂੰ ਪੂਰਾ ਇੰਜੋਏ ਕਰਨਾ ਹੈ, ਠੀਕ ਹੈ। ਤੇ ਤੁਹਾਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਵੇ ਵਾਹਿਗੁਰੂ। ਤੇ ਦੀਦੀ ਕਹਿ ਰਹੇ ਸੀ ਮੈਨੂੰ ਵੌਇਸ ਮੈਸੇਜ ਤੇ, ਕਹਿੰਦੇ ਵੀ ਦੀਦੀ ਪਲੀਜ਼ ਤੁਸੀਂ ਉਹਨੂੰ ਬੈਸਟ ਵਿਸ਼ਿਜ਼ ਦਿਓ ਕਿ ਉਹ ਤੁਹਾਡੇ ਵਰਗੀ ਬਣੇ। ਤਾਂ ਸੱਚੀ ਮੇਰਾ ਨਾ ਮਨ ਭਰ ਗਿਆ ਜਦੋਂ ਮੈਂ ਉਹਦਾ ਵੌਇਸ ਮੈਸੇਜ ਸੁਣਿਆ, ਕਹਿੰਦੇ ਤੁਹਾਡੇ ਵਰਗੀ ਬਣੇ। ਮੈਂ ਸੁਣ ਕੇ ਬੜਾ ਮੈਨੂੰ ਅਜੀਬ ਜਿਹਾ ਫੀਲਿੰਗ ਆਈ ਵੀ ਮੇਰੇ ਵਰਗੀ ਬਣੇ। ਦੇਖੋ ਕਹਿੰਦੇ ਵੀ ਜਿਵੇਂ ਤੁਸੀਂ ਆਪਣੇ ਘਰ ਦਾ ਕੰਮ ਤੇ ਨਾਲ ਤੁਸੀਂ ਆਪਣਾ ਪਰਿਵਾਰ ਸੰਭਾਲ ਕੇ ਰੱਖਿਆ ਹੋਇਆ ਨਾ, ਤੇ ਬੜੀ ਖੁਸ਼ੀ ਹੁੰਦੀ ਸਾਨੂੰ। ਤੇ ਸੱਚੀ ਸੀਰੀਅਸਲੀ ਕਹਿੰਦੇ ਤੁਹਾਨੂੰ ਖੁਸ਼ੀ ਹੁੰਦੀ ਤੇ ਮੈਨੂੰ ਤੁਹਾਡੇ ਸ਼ਬਦ ਸੁਣ ਕੇ ਨਾ ਤੇ ਮੈਨੂੰ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੁੰਦਾ ਕਈ ਵਾਰੀ। ਤੇ ਕਈ ਵਾਰ ਮੇਰਾ ਮਨ ਵੀ ਭਰ ਜਾਂਦਾ ਵੀ ਇੰਨਾ ਤੁਸੀਂ ਪਿਆਰ ਕਰਦੇ ਹੋ ਯਾਰ, ਸੱਚੀ ਮੈਂ ਤੁਹਾਡਾ ਕਿਵੇਂ ਧੰਨਵਾਦ ਕਰਾਂ ਸਾਰਿਆਂ ਦਾ। ਤੇ ਮੈਂ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ, ਕਿ ਉਹ ਮੇਰੇ ਨਾਲੋਂ ਵੀ ਜ਼ਿਆਦਾ ਸਿਆਣੀ ਬਣੇ, ਉਹ ਆਪਣਾ ਪਰਿਵਾਰ ਨੂੰ ਸਾਂਭ ਕੇ ਰੱਖੇ, ਆਪਣੇ ਕੰਮ ਵੀ ਨਾਲ ਆਪਣੇ ਘਰ ਦੇ ਵੀ ਦੇਖੇ, ਆਪਣਾ ਪਰਿਵਾਰ ਵੀ ਦੇਖੇ। ਮੈਂ ਤਾਂ ਹਮੇਸ਼ਾ ਹੀ ਸਾਰਿਆਂ ਨੂੰ ਇਹੀ ਕਹਿੰਦੀ ਹੁੰਦੀ ਹਾਂ ਕਿ ਦੇਖੋ ਅਗਰ ਤੁਸੀਂ ਕੰਮ ਵੀ ਕਰਦੇ ਹੋ ਤੇ ਕੰਮ ਦੇ ਨਾਲ ਪਰਿਵਾਰ ਵੀ ਦੇਖੋ। ਪਰਿਵਾਰ ਦੀ ਜਿਹੜੀ ਮੇਨ ਚੀਜ਼ ਹੁੰਦੀ ਹੈ ਕਿ ਆਪਣੇ ਪਰਿਵਾਰ ਦੀ ਇੱਜ਼ਤ ਬਣੀ ਰਹੇ ਹਮੇਸ਼ਾ ਹੀ, ਹਨਾ। ਕੋਈ ਵੀ ਆਪਾਂ ਇੱਦਾਂ ਦਾ ਕੰਮ ਨਾ ਕਰੀਏ ਕਿ ਜਿਹਦੇ ਨਾਲ ਸਾਡਾ ਪਰਿਵਾਰ ਦੀਆਂ ਅੱਖਾਂ ਕਦੇ ਨੀਵੀਆਂ ਹੋ ਜਾਣ। ਤੇ ਆਪਾਂ ਚਾਹੇ ਬਾਹਰ ਕੰਮ ਕਰਦੇ ਹਾਂ ਨਾ ਤੇ ਚਾਹੇ ਆਪਾਂ ਘਰ ਕੰਮ ਕਰਦੇ ਹਾਂ, ਤਾਂ ਸਾਡੇ ਪਰਿਵਾਰ ਦੀ ਰੈਪੂਟੇਸ਼ਨ ਹਮੇਸ਼ਾ ਹੀ ਬਣੀ ਰਹੇ। ਸਾਨੂੰ ਸਾਡੇ ਪਰਿਵਾਰ ਨੂੰ ਸਾਡੇ ਤੇ ਮਾਣ ਹੋਵੇ ਤੇ ਸਾਨੂੰ ਸਾਡੇ ਪਰਿਵਾਰ ਤੇ ਮਾਣ ਹੋਵੇ, ਤੇ ਕੋਈ ਸਾਡੇ ਪਰਿਵਾਰ ਨੂੰ ਇਹ ਨਾ ਕਹੇ ਵੀ ਹਾਂ ਤੁਹਾਡੇ ਦਾ ਫਲਾਣੇ ਨੇ ਆਹ ਗੱਲ ਇੱਦਾਂ। ਇਹਨਾਂ ਚੀਜ਼ਾਂ ਤੋਂ ਮੈਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਹਾਂ। ਮੈਂ ਉਹਨਾਂ ਲੋਕਾਂ ਤੋਂ ਵੀ ਬੜੀ ਨਫ਼ਰਤ ਕਰਦੀ ਹਾਂ ਜਿਹੜੇ ਆਪਣੇ ਪਰਿਵਾਰ ਦੀ ਇੱਜ਼ਤ ਨੂੰ ਇੱਜ਼ਤ ਨਹੀਂ ਸਮਝਦੇ ਹੈਗੇ। ਤਾਂ ਮੈਂ ਉਹਨਾਂ ਲੋਕਾਂ ਨਾਲ ਬਿਲਕੁਲ ਹੀ ਬਾਈਕਾਟ ਹੁੰਦਾ ਮੇਰਾ ਤਕਰੀਬਨ।
ਤੇ ਬਾਕੀ ਚਲੋ ਜੀ, ਆਪਾਂ ਹੋਰ ਹੀ ਰਾਹ ਪੈ ਗਏ ਸੀ। ਤੇ ਮੈਂ ਇੱਕ ਵਾਰੀ ਫਿਰ ਤੋਂ ਬੇਟੀ ਨੂੰ ਬਰਥਡੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਤੇ ਇੱਕ ਮੈਂ ਕਹਿੰਦੀ ਕਿ ਚੰਗੀ ਧੀ ਬਣ ਕੇ ਉਹ ਨਿਕਲੇ, ਕਿ ਨਹੀਂ ਕੁਲਿੰਦਰ, ਹਨਾ?
ਸਹੀ ਗੱਲ ਹੈ।
ਤੇ ਚਲੋ ਜੀ, ਬਾਕੀ ਤੁਸੀਂ ਸਾਰੇ ਜ਼ਰੂਰ ਆਪਣੀਆਂ ਬੈਸਟ ਵਿਸ਼ਿਜ਼ ਦਿਓ ਬੇਟੀ ਨੂੰ, ਠੀਕ ਹੈ? ਸਾਰੇ ਕੱਲ ਕਮੈਂਟਸ ਬੇਟੀ ਵਾਸਤੇ ਹੀ ਕਰਿਓ, ਠੀਕ ਹੈ?
ਤੇ ਮੇਰੇ ਵੱਲੋਂ ਵੀ ਹਰਨੀਤ, ਕੀ ਨਾਂ ਹੈ?
ਅਵਨੀਤ।
ਅਵਨੀਤ। ਮੇਰੇ ਵੱਲੋਂ ਵੀ
ਹਾਂ, ਇੱਕ ਵਾਰੀ ਫਿਰ ਸੁਣ ਲਈਏ, ਅਵਨੀਤ ਕੌਰ।
ਤੇ ਮੇਰੇ ਵੱਲੋਂ ਵੀ ਅਵਨੀਤ ਕੌਰ ਪੁੱਤਰੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਪਰਮਾਤਮਾ ਕਰੇ ਉਹਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ।
ਬਿਲਕੁਲ ਬਿਲਕੁਲ। ਤੇ ਕੋਸ਼ਿਸ਼ ਕਰਾਂਗੇ ਕਿ ਅਗਰ ਸਾਡੇ ਕੋਲ ਆਇਆ ਗਿਆ ਹਨਾ, ਠੀਕ ਹੈ, ਤਾਂ ਆਪਾਂ ਜ਼ਰੂਰ ਆਵਾਂਗੇ, ਤੇ ਜੇ ਨਹੀਂ ਵੀ ਆਇਆ ਗਿਆ ਤਾਂ ਆਪਾਂ ਕਿਸੇ ਦਿਨ ਸਪੈਸ਼ਲ ਤੁਹਾਨੂੰ ਮਿਲ ਕੇ ਜਾਵਾਂਗੇ, ਠੀਕ ਹੈ? ਕਿਉਂਕਿ ਮੈਨੂੰ ਉਸ ਦਿਨ ਬੜਾ ਫੀਲ ਹੋਇਆ ਸੀ ਕਿ ਤੁਸੀਂ ਸਾਡੀ ਵੇਟ ਕੀਤੀ ਦੁਪਹਿਰ ਤੱਕ। ਦੀਦੀ ਨੇ ਆਪਣੇ ਪੇਕੇ ਪਿੰਡ ਜਾਣਾ ਸੀ, ਕਹਿੰਦੇ ਦੀਦੀ ਮੈਂ ਤੁਹਾਡੀ ਦੁਪਹਿਰ ਤੱਕ ਵੇਟ ਕੀਤੀ, ਤੁਸੀਂ ਮੈਨੂੰ ਕਿਹਾ ਨਾ ਆਪਾਂ ਵਾਪਸੀ ਤੇ ਮੁੜ ਮਿਲ ਲਾਂਗੇ।
ਅੱਛਾ। ਹੂੰ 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 ਹੂੰ
ਪਰ ਦੀਦੀ ਜਦੋਂ ਮੈਂ ਮੈਸੇਜ ਕੀਤਾ ਦੁਪਹਿਰੇ, ਮੈਂ ਦੀਦੀ ਵੀ ਅਸੀਂ ਗਾਂਹ ਲੰਘ ਗਏ ਮੰਮੀ ਕਰਕੇ, ਦੀਦੀ ਕਹਿੰਦੇ ਵੀ ਦੀਦੀ ਹੁਣ ਤੇ ਮੈਂ ਪੇਕੇ ਤੁਰ ਗਈ, ਮੈਂ ਤੁਹਾਡੀ ਬੜੀ ਵੇਟ ਕੀਤੀ ਸੀ। ਤਾਂ ਮੈਨੂੰ ਬੜਾ ਫੀਲ ਹੋਇਆ ਵੀ ਯਾਰ ਵੇਟ ਕਰਨੀ ਕਿਸੇ ਦੀ ਬੜੀ ਮੁਸ਼ਕਲ ਹੈ ਇਹ ਚੀਜ਼, ਕਿ ਨਹੀਂ?
ਹੂੰ
ਟਾਈਮ ਪਾਸ ਨਹੀਂ ਹੁੰਦਾ, ਤੇ ਉਹ ਵੀ ਉਦੋਂ ਜਦੋਂ ਕਿਸੇ ਨੂੰ ਫਸਟ ਟਾਈਮ ਮਿਲਣਾ ਹੋਵੇ। ਤੇ ਦੀਦੀ ਆਪਾਂ ਜ਼ਰੂਰ ਤੁਹਾਨੂੰ ਮਿਲਣ ਆਵਾਂਗੇ, ਠੀਕ ਹੈ? ਅਗਰ ਤੁਸੀਂ ਬਰਥਡੇ ਤੇ ਸਾਨੂੰ ਬੁਲਾਉਣਾ ਚਾਹੁੰਦੇ, ਸਾਨੂੰ ਬਰਥਡੇ ਤੇ ਬੁਲਾ ਲਿਓ, ਠੀਕ ਹੈ? ਨਹੀਂ ਜੇ ਨਹੀਂ ਤਾਂ ਆਪਾਂ ਜ਼ਰੂਰ ਕਿਤੇ ਅੱਗੇ ਪਿੱਛੇ ਤੁਹਾਨੂੰ ਜ਼ਰੂਰ ਮਿਲਾਂਗੇ। ਓਕੇ ਜੀ। ਤੇ ਚਲੋ ਜੀ, ਹੁਣ ਮੈਂ ਵੀ ਤੁਹਾਨੂੰ ਸਵੇਰੇ ਮਿਲਦੀ ਹਾਂ, ਕਿਉਂਕਿ ਮੇਰੀ ਹੁਣ ਬੱਸ ਹੋ ਚੁੱਕੀ ਤੇ ਟਾਈਮ ਤੁਹਾਨੂੰ ਪਤਾ ਸਾਰਿਆਂ ਨੂੰ 1 ਤੋਂ 1:10 ਹੋ ਗਿਆ ਇੱਥੇ ਬੈਠੇ ਬੈਠੇ ਨੂੰ। ਤੇ ਹੁਣ ਮੈਂ ਸੌਂਦੀ ਹਾਂ ਜਾ ਕੇ, ਪਹਿਲਾਂ ਮੈਂ ਚੇਂਜ ਕਰਾਂ, ਫਿਰ ਮੈਂ ਸੌਂਦੀ ਹਾਂ।
ਹੂੰ।
ਤੇ ਜੇ ਸਾਹ ਚੱਲਦੇ ਰਹੇ ਸਵੇਰੇ ਉੱਠਾਂਗੇ ਤੇ ਸਵੇਰੇ ਕੁਛ ਨਵੇਂ ਕਾਰੋਬਾਰ ਕਰਾਂਗੇ ਨਾ।
ਤੇ ਜਿਹੜੀ ਕੋਈ ਗੱਲ ਕਹੀ ਹੋਵੇ ਕਿਸੇ ਨੂੰ ਬੁਰੀ ਲੱਗੀ ਹੋਵੇ ਤੇ ਜਾਂ ਕਿਸੇ ਨੂੰ ਚੰਗੀ ਲੱਗੀ ਹੋਵੇ।
ਹਾਂ, ਮੈਨੂੰ ਅੱਜ ਹੀ ਪਮਨਦੀਪ ਦਾ ਫੋਨ ਆਇਆ ਸੀ, ਕਹਿੰਦੇ ਅੱਜ ਤੋਂ ਬਾਅਦ ਤੂੰ ਜੇ ਨੈਗੇਟਿਵ ਬੋਲਦੀ ਮੈਂ ਸੁਣ ਲਈ ਨਾ ਤਾਂ ਫੇਰ ਦੇਖ ਲਈ ਵੀ ਤੂੰ ਇਹ ਪੁੱਠਾ ਨਹੀਂ ਬੋਲਣਾ ਹੈਗਾ, ਮਰਨ ਮਰਾਉਣ ਵਾਲੀ ਗੱਲ ਤੇ ਕੋਈ ਕਰਨੀ ਨਹੀਂ ਹੈਗੀ।
ਹਾਂ।
ਤੇ ਵਾਕਈ ਸਹੀ ਗੱਲ ਏ, ਤੇ ਏਦਾਂ ਨਹੀਂ ਬੋਲਣਾ ਚਾਹੀਦਾ। ਮੈਂ ਵਾਕਈ ਆਪਣੇ ਆਪ ਨੂੰ ਹੁਣ ਫੀਲ ਕੀਤਾ ਵੀ ਜਦੋਂ ਕੁਛ ਸਾਡੇ ਨਾਲ ਬੀਤਿਆ ਹਨਾ, ਤੇ ਫਿਰ ਫੀਲ ਕੀਤਾ ਵੀ ਨਹੀਂ, ਇਹ ਕੁਛ ਨਹੀਂ ਬੋਲਣਾ ਚਾਹੀਦਾ ਹੈਗਾ।
ਹੂੰ
ਤੇ ਤੁਸੀਂ ਵੀ ਹਮੇਸ਼ਾ ਕਦੀ ਆਪਣੇ ਬਾਰੇ ਤੁਸੀਂ ਨਾ ਤਾਂ ਮਾੜਾ ਬੋਲਣਾ ਨਾ ਸੋਚਣਾ, ਕਿਉਂਕਿ ਤੁਹਾਨੂੰ ਪਤਾ ਆਪਣੇ ਬਾਰੇ ਮਾੜਾ ਸੋਚਣਾ ਤੇ ਮਾੜਾ ਬੋਲਣ ਵਾਲੀ ਜਨਤਾ ਬਥੇਰੀ ਬੈਠੀ ਹੈ, ਕਿ ਨਹੀਂ?
ਹੂੰ।
ਤੇ ਉਹਨਾਂ ਨੂੰ ਬੋਲੀ ਜਾਣ ਤੇ ਸੋਚੀ ਜਾਣ, ਤੁਸੀਂ ਹਮੇਸ਼ਾ ਹੀ ਆਪਣਾ ਤੇ ਚੰਗਾ ਸੋਚਣਾ ਹੈ। ਠੀਕ ਹੈ ਜੀ, ਬਾਏ ਬਾਏ, ਟੇਕ ਕੇਅਰ, ਸਾਰਿਆਂ ਨੇ ਆਪਣਾ ਧਿਆਨ ਰੱਖਿਓ, ਗਰਮੀ ਬਹੁਤ ਜ਼ਿਆਦਾ, ਪਾਣੀ ਵੱਧ ਤੋਂ ਵੱਧ ਪੀਓ। ਤੇ ਮੇਰੇ ਤਾਂ ਅੱਜ ਬਹੁਤ ਜ਼ਿਆਦਾ ਐਸਿਡ ਬਣਿਆ ਪਿਆ, ਨਾਲੇ ਮੈਂ ਕੁਝ ਖਾਧਾ ਨਹੀਂ ਤੇ ਫਿਰ ਵੀ ਪਤਾ ਨਹੀਂ ਕਿਉਂ ਕੁਝ ਬਹਿਣ ਕਰਕੇ ਬਣ ਗਿਆ। ਚਲੋ ਪ੍ਰਧਾਨ ਸਾਹਿਬ, ਤੁਸੀਂ ਮੇਰੇ ਕਰਕੇ ਤੁਸੀਂ ਵੀ ਨਹੀਂ ਸੁੱਤੇ ਹੈਗੇ ਹੈ।
ਚਲੋ ਠੀਕ ਹੈ, okay bye.
Bye bye, take care, love you.
ਕਿੱਧਰ
ਮੈਂ ਚੱਲਿਆ ਅੱਜ ਘੁੰਮਣ।
ਘੁੰਮਣ
ਹੂੰ।
ਜਾਓ ਫਿਰ?
ਜਾਵਾਂ?
ਓਹੋ, ਬੂਹੇ ਨੂੰ ਕੀ ਹੋ ਗਿਆ? ਕਿਵੇਂ
ਮੈਂ ਤਾਂ ਕੁੱਖ ਨਹੀਂ ਹੋਣਾ।
ਯਾਰ? ਇੱਕ ਤਾਂ ਮੈਂ ਥੱਲੇ ਪੈਰਾਂ 'ਚ ਚੱਪਲਾਂ ਨਹੀਂ ਨਾ ਪਾਈਆਂ ਹੈਗੀਆਂ, ਤਾਂ ਕਰ।
ਹਾਂ, ਨਾ ਪਾਇਆ ਕਰੋ ਚੱਪਲਾਂ। ਕੀ ਲੋੜ ਹੈ?
ਹੁਣ ਲੱਗੀਆਂ ਨੇ ਝੜੀਆਂ ਸਾ।
ਨੇ ਝੜੀਆਂ ਵੇ ਸੱਜਣਾ ਸੌਣ ਦੀਆਂ, ਅਸੀਂ ਦਿਲ ਤੇ ਵਾਹੀਆਂ ਤਰੀਕਾਂ ਵੇ ਚਾਹ ਬਣਾਉਣ ਦੀ।
ਮੀਂਹ ਆ ਰਿਹਾ ਫੁੱਲ।
ਜਿਹੜੇ ਚਾਹ ਬਣਾ ਤੇ ਬਾਹਰ ਮੰਜੀ ਡਾ ਕੇ ਪੀਏ। ਮਸਾਂ ਤੇ ਮੌਸਮ ਠੰਡਾ ਹੋਇਆ ਤੇ ਹਾਏ ਹਾਏ। ਆ ਬਿੱਲੀ ਨੂੰ ਅੰਨੇ ਬਿੱਲੀ ਨੂੰ ਤੁਸੀਂ ਉਹ ਪਾਏ ਆ ਪਾਪੜ ਹੈਂ ਕਿਤੇ ਬੜੇ ਤੁਸੀਂ ਉਹਨਾਂ ਨੂੰ ਰੋਟੀਆਂ ਖਵਾ ਲਈਆਂ, ਭੁਰਜੀਆਂ ਸਬਜ਼ੀਆਂ, ਕਿਤੇ ਉਹਨੂੰ ਪਾਪੜ ਧਰੇ ਨਾਲ।
ਪਾਪੜ।
ਪਾਪਾ ਨੂੰ ਬੁਲਾ ਕੇ ਲਿਆ ਕੇ ਪ੍ਰਧਾਨ, ਬਾਹਰ ਮੌਸਮ ਬੜਾ ਘੈਂਟ ਹੋਇਆ ਪਿਆ।
ਉਹ ਜਾ ਯਾਰ, ਤੂੰ ਬਾਹਰ ਨਾ ਬਸ ਖਰਾਬ ਕਰੀ ਫਤਿਹ, ਮੈਂ ਤੈਨੂੰ ਕਹਿ
ਕਿੰਨੀ ਗੰਦੀ ਸਮੈਲ ਆਉਂਦੀ ਵਾ।
ਲੈ, ਮੀਂਹ ਹੋਰ ਤੇਜ਼ ਹੋ ਗਿਆ।
ਹੋ ਗਈ ਬਾਹਰ। ਬਦਬੂ ਦਾ ਦੇਖ ਨੀ ਘੜੀ ਆਉਂਦੀ ਬਾਹਰੋਂ। ਚਾਬੀ ਲਿਆਓ ਗੇਟ ਦੀ। ਉਹਦੇ ਪਾਪਾ ਨੂੰ ਬੁਲਾ ਕੇ ਲਿਆ।
ਪਾਪਾ ਨੇ ਗਿਆ।
ਉਹ ਕਿਹੜਾ ਗਾਣਾ, ਸੌਣ ਦੀ ਝੜੀ ਵੇ ਲੱਗੀ ਸੌਣ ਦੀ ਝੜੀ।
ਉਹੀ ਕਰ ਲੋ ਵਿਆਹ ਕਰਕੇ ਅੰਦਰ ਸਾਂਭ ਲੋ ਚਾਹ।
ਉਹ ਹੋਰ ਤੇਜ਼ ਹੋ ਗਿਆ।
ਓ ਰੱਬਾ ਹੋਰ ਹੋਰ ਮੀਂਹ ਪਾ ਰੱਬਾ,
और
ਵੈਰੀਆਂ ਦੇ ਕਾਲਜੇ ਨੂੰ ਠੰਡ ਪਾ ਰੱਬਾ।
ठंड पा, ठंड पा।
ਕਿਵੇਂ?
ਰੱਬਾ ਰੱਬਾ ਮੀਂਹ ਵਰਸਾ, ਐਂਟੀਆਂ ਦੇ ਕਾਲਜ ਠੰਡ ਪਾ। ਹਾਂ,
ਨਹੀਂ, ਨਹੀਂ ਹੋ ਰਿਹਾ।
ਇਹ ਫੋਨ ਹੈ।
ਇਹ ਫੋਨ ਹੈ।
ਆਈ ਬਾਹਰੋਂ ਬਾਹਰ ਗਗਨ।
ਹਾਂਜੀ।
ਆ ਪ੍ਰਨੀਤ ਨੇ ਆਈਫੋਨ ਗਿੱਲਾ ਕਰ ਲਿਆ ਆਪਣਾ, ਹੁਣ ਭਾਵੇਂ ਸਪੀਕਰ 'ਚ ਪਾਣੀ ਪੈ ਗਿਆ ਹੋਵੇ।
ਨਹੀਂ ਪੈਂਦਾ।
ਹਾਂ, ਫਿਰ ਹੋਰ ਕੀ ਹੈ? ਹਾਂ, ਕੀ ਕਹਿ ਰਹੀ?
ਇਹ ਫੋਨ ਹੈ ਨਾ ਅੰਮਾ?
ਇਹ ਫੋਨ ਹੈ, ਇਹ ਫੋਨ ਹੈ ਫੋਨ।
ਇਹ ਫੋਨ ਹੈ।
ਮੈਂ ਕਿਹੜਾ ਐਂਡਰੋਇਡ ਚਲਾ, ਮੇਰਾ ਵੀ ਆ।
ਕੀ ਬਣਾਈ ਚਾਹ ਨਾ, ਕੀ ਬਣਾ ਖਾਈਏ? ਚਾਹ ਨਾਲ ਪਾਪੜ ਬਣੇ ਪਏ ਬਾਹਰ ਚ।
ਉਹ ਥੱਲੇ ਪਈ।
ਹਾਏ, ਬਿੱਲੀ ਨੀ ਪਾਏ ਸੀ ਲੋਕੀ ਪਾਣੀ ਮੇ ਤੇਲ ਚ ਨਹੀਂ ਪਾਣੀ ਚ ਕਰ ਲੈ ਪਾਪੜ। ਇਹ ਮੈਨੂੰ ਕੋਈ ਮੰਜੀ ਡਾ ਦੋ ਬਾਹਰ।
ਸਕੂਟਰੀ ਬਾਹਰ ਕੱਢੀ।
ਹੋਰ
ਮੰਜੀ ਅੰਦਰ ਕਰਕੇ ਆਇਆ ਮਨਾ ਨਾ ਮੰਜੀ ਸੋਨੂ ਵਾਲੀ।
ਸੋਨੂ ਦਾ ਨਾਂ ਲਿਖਿਆ ਉੱਤੇ, ਸੋਨੂ ਵਾਲੀ।
ਲੈ, ਸੋਨੂ ਹੁਣਾਂ ਵਾਲੀ ਜ਼ਰੂਰੀ ਥੋੜੀ ਤੇ ਨਾਲ ਲਿਖਿਆ ਤੇ ਉਹ ਕਰਨਾ।
ਗੇਟ ਦੀ ਚਾਬੀ ਲਿਆਓ ਬਾਹਰ, ਵੇਖੀਏ ਦੁਨੀਆ ਨਿਕਲੀ ਕਿ ਨਹੀਂ। ਮੀਂਹ ਪੈਣ ਡਿਆ ਏ।
ਕੀ?
ਫਤਿਹ, ਤੇਰੇ ਵਾਲ ਵੀ ਗਿੱਲੇ ਹੋਣੇ ਚਾਹੀਦੇ।
ਜਾਂ ਪਤਾ ਗੇਟ ਦੀ ਚਾਬੀ ਲਿਆ, ਗੇਟ ਦੀ ਚਾਬੀ ਲਿਆ। ਗਗਨ, ਲਿਆਈ ਗੇਟ ਦੀ ਚਾਬੀ। ਤੂੰ ਨਾ ਅੰਦਰ ਤੇਰੀ ਪਤੇ, ਤੂੰ ਨਾ ਅੰਦਰ, ਮੈਂ ਅੰਦਰ ਪਈ ਆ
ਕਿੱਥੇ ਪਈ ਗੇਟ ਦੀ ਚਾਬੀ?
ਕਿੱਥੇ ਅੰਦਰ ਸਾਡੇ ਕੋਲ?
ਤੇਰੇ ਕਮਰੇ 'ਚ ਫਤਿਹ। ਮੇਰੇ ਤੇ ਲਾਓ ਕੈਮਰਾ, ਮੈਂ ਕਿਤੇ ਮਾਡਲਿੰਗ ਕਰਨੀ ਆ। ਗਗਨ, ਪਾਣੀ ਤੱਤਾ ਤੱਤਾ, ਪਾਣੀ ਤੱਤਾ।
ਥੱਲੋਂ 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 ਥੱਲੋਂ।
ਹਾਂ।
ਉਹ ਖੜੇ ਤੁਸੀਂ।
ਤੁਸੀਂ ਮੀਂਹ ਬੰਦ ਕਰਾ ਦੇਣਾ ਮੈਨੂੰ ਲੱਗਦਾ।
ਨਹੀਂ ਨਹੀਂ, ਅਸੀਂ ਮੀਂਹ ਬੰਦ ਕਰਾਉਣਾ ਹੈਗਾ।
ਹੋਰ ਮੈਨੂੰ ਲੱਗਦਾ ਜਿਹੜੇ ਤੁਹਾਡੇ ਲੱਛਣ ਹੋ ਰਹੇ ਨੇ ਨਾ, ਮੀਂਹ ਬੰਦ ਹੋ ਜਾਣਾ।
ਚੱਲ ਜਾਓ ਤੁਸੀਂ, ਮਾੜੇ ਬਚਨ ਕਿਉਂ ਬੋਲਦਾ?
ਮਾੜੇ ਬੱਚੀ ਕਰ ਰਹੇ ਨੇ।
ਮੀਂਹ ਬੰਦ ਹੋ ਜੇ।
ਹਾਂਜੀ।
ਮੌਸਮ ਮਿਸ ਕਰਤਾ ਪ੍ਰਧਾਨ ਤੂੰ।
ਮਿਸ ਕਰਤਾ ਤੇ ਤੂੰ ਮੀਂਹ ਬੰਦ ਕਰਾਉਣਾ ਤੂੰ?
ਹਾਂ, ਕਿਉਂ?
ਮੀਂਹ ਬੰਦ ਕਰਾਉਣਾ?
आप इधर देखो।
ਮੀਂਹ ਬੰਦ ਉਹਨਾਂ ਨਾਲ ਹੁੰਦਾ।
ਨਹਾਉਣ ਨਾਲ ਮੀਂਹ ਬੰਦ ਹੋ ਜਾਣਾ।
ਹਾਂ, ਮੇਰੇ ਵਰਗੇ ਪਾਪੀਆਂ ਦਾ ਨਹਾਉਣ ਨਾਲ ਮੀਂਹ ਨਹੀਂ ਬੰਦ ਹੁੰਦਾ ਹੈਗਾ।
ਅੱਛਾ।
ਅੱਜ ਕੋਈ ਸੱਚਾ ਬੰਦਾ ਨਹਾਵੇ ਆ ਕੇ ਫਿਰ ਮੀਂਹ ਬੰਦ ਹੁੰਦਾ।
ਗਰਮੈਸ਼ ਬਹੁਤ ਹੋਣੀ ਨਾ ਅੱਜ।
ਹਾਂ, ਆ ਜਾਓ, ਮੈਂ ਤੁਹਾਡੀ ਕੱਢੀ ਹੈ ਗਰਮੈਸ਼ ਬਾਹਰ।
ਉਹ ਰਹਿਣ ਦੇ ਯਾਰ, ਮੇਰੀ ਗਰਮੈਸ਼ ਨਿਕਲ ਗਈ।
ਆ ਜਾਓ ਪ੍ਰਧਾਨ।
ਨਹੀਂ, ਉਰੀ ਕਰਦਾ ਮੈਂ ਕੋਈ।
ਸਾਉਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ।
ਮੰਜਾ ਸਾਰਾ ਗਿੱਲਾ ਕਰਤਾ ਤੁਸੀਂ।
ਉਹ ਮੰਜੇ ਤੇ ਮੈਂ ਬਹਿਣਾ ਹੀ ਨਾ।
ਉਹ ਰਹਿਣ ਦੇ, ਮੈਂ ਨਹਾਉਣਾ ਨਹੀਂ ਅਮਨ, ਨਹੀਂ ਨਹਾਉਣਾ ਯਾਰ।
ਉਹ ਆ ਜਾ ਪ੍ਰਧਾਨ, ਉਹ ਆਇਆ ਕਾਕਾ ਕਰ ਲਓ, ਆ ਜਾਓ, ਆ ਜਾਓ।
ਖਿੱਚੋ ਤਾਂ ਸਹੀ ਤੁਸੀਂ, ਖਿੱਚੋ ਲੋ ਖਿੱਚੀਏ।
ਮੰਨਿਆ ਕਰ ਯਾਰ।
ਉਹ ਤਾਂ ਸੰਗੜੀ ਪੈਂਦਾ ਵੀ ਬਹੂ ਵਾਂਗੂ ਦੇ। ਏ ਆਓ ਚੱਕੋ ਜੀ, ਤੁਹਾਡੇ ਬੱਚੇ ਕਿੰਨੇ ਖੁਸ਼ ਹੋਏ ਤੁਹਾਡੇ ਹੈ।
ਲੈ ਕੀ
ਹੈਂ, ਬੱਚੇ ਕਿੰਨੇ ਖੁਸ਼ ਹੋਏ ਵਾ ਦੇਖੋ। ਦੇਖੋ, ਤੂੰ ਚਾਹ ਬਣਾ। ਆਈ ਪਹਿਲੇ ਬਾਹਰ
ਕੈਸੀ ਲੱਗੀ ਹੈ?
ਅਸੀਂ ਨੱਚੀਏ।
ਜਨਾਨੀਆਂ ਨੂੰ ਕਿਹੜਾ ਪਤਾ ਚੱਲਿਆ, ਬੰਦੇ ਨੂੰ ਨੱਚ ਕੇ ਦਿਖਾਓ ਨਾ।
ਤੂੰ ਤਾਂ ਤੂੰ ਤਾਂ ਤੂੰ ਤਾਂ।
ਕਿਵੇਂ ਫਤਿਹ?
ਪਾਣੀ ਵੀ ਗਰਮ ਹੋਇਆ ਪਿਆ ਹਨਾ।
ਪਾਣੀ ਪੈਰਾਂ ਤੋਂ ਦੇਖੋ, ਗਰਮ ਹੈ, ਬਹੁਤ ਗਰਮ ਹੈ ਪਾਣੀ।
ਹੂੰ।
ਹਾਂ, ਨਹੀਂ ਤੇ ਇਹ ਤੇ ਮੀਂਹ ਹੋਰ ਫੇਰ ਆਪਾਂ ਲੋਕਾਂ ਦੇ ਖੀਰ ਪੂੜੇ ਬਣਾਵਾਂਗੇ ਫਿਰ ਆਪਾਂ ਵੀ।
ਐ ਪੈ ਜੇ ਮੀਂਹ ਅੱਜ ਪੂਰਾ ਵਧੀਆ 3-4 ਘੰਟੇ ਲਗਾਤਾਰ, ਲੋਕਾਂ ਤਸੱਲੀਆਂ ਕਰਾ ਦੇ, ਨਾਲੇ ਸਾਡੀ ਵੀ। ਹਾਂ।
ਸਾਡੀਆਂ ਵੀ ਹੋਣਗੀਆਂ ਲੋਕਾਂ ਨਾਲ, ਸਾਡੀਆਂ ਨਹੀਂ ਹੋਣਗੀਆਂ।
ਸਹੀ ਗੱਲ ਆ।
ਪਨੀ ਤੇ ਰੀਲ ਬਣਾ ਘੈਂਟ ਜਿਹੀ।